ਇੱਕ ਦਿਨ ਦੇ ਵਿੱਚ ਤੁਸੀਂ ਦੋ ਵਾਰ ਲੈਣਾ ਵਾ, ਇੱਕ ਦਿਨ ਦੇ ਵਿੱਚ ਦੋ ਵਾਰ ਲੈਣਾ ਵਾ, ਕਿਉਂਕਿ ਇਹ ਸਾਡੇ ਬੋਡੀ ਦੇ ਵਿੱਚ ਫੈਟ ਜਿਹੜੀ ਫਾਲਤੂ ਦੀ ਚਰਬੀ ਉਹਨੂੰ ਸਟੋਰ ਨਹੀਂ ਹੋਣ ਦੇਗਾ। ਉਹਨੂੰ 7 ਕਿੱਲੋ, 10 ਕਿੱਲੋ ਆਪਣਾ ਭਾਰ ਘਟਾਉਣਾ ਚਾਹੁੰਦਾ, ਜਾਂ 5 ਤੋਂ 10 ਕਿੱਲੋ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ ਇੱਕ ਮਹੀਨੇ ਦੇ ਵਿੱਚ, ਤਾਂ ਡੇਲੀ ਤੁਸੀਂ ਇੱਕ ਚਮਚ ਤੁਸੀਂ ਉਹਨੂੰ ਲੈਣਾ ਸ਼ੁਰੂ ਕਰ ਦੋਗੇ ਨਾ ਗਰਮ ਪਾਣੀ ਦੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.SAROAY FITNESS ਦੇ ਵਿੱਚ ਜੀ। ਸੋ ਦੋਸਤੋ, ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਆਪਣਾ ਭਾਰ ਘਟਾਉਣਾ ਚਾਹੁੰਦਾ, 5 ਕਿੱਲੋ, 7 ਕਿੱਲੋ, 10 ਕਿੱਲੋ ਆਪਣਾ ਭਾਰ ਘਟਾਉਣਾ ਚਾਹੁੰਦਾ, ਜਾਂ ਫਿਰ ਉਹਨਾਂ ਦਾ ਭਾਰ ਇੱਕ ਥਾਂ ਦੇ ਉੱਤੇ ਆ ਕੇ ਰੁਕ ਗਿਆ, ਉਹਨਾਂ ਦਾ ਭਾਰ ਆ ਜਿਹੜਾ ਉਹ ਨਹੀਂ ਘਟਦਾ ਪਿਆ, ਅਗਰ ਤੁਹਾਡਾ ਲੀਵਰ ਆ ਜਿਹੜਾ ਉਹ ਫੈਟੀ ਆ ਹਨਾ, ਜਾਂ ਤੁਹਾਡਾ ਮੈਟਾਬੋਲਿਜ਼ਮ ਆ ਜਿਹੜਾ ਬਹੁਤ ਜ਼ਿਆਦਾ ਸਲੋ ਆ, ਤੇ ਜੇ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਮੈਂ ਨਾ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਇਹੋ ਜਿਹੇ ਚੂਰਨ ਦੇ ਬਾਰੇ ਦੱਸਾਂਗਾ, ਯਾਨੀ ਕਿ ਦੇਸੀ ਤਰੀਕਾ ਹੈਗਾ ਉਹ। ਉਹ ਚੂਰਨ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਹੀ ਤਿਆਰ ਕਰਨਾ ਵਾ। ਜੇ ਤੁਸੀਂ ਉਹ ਚੂਰਨ ਨੂੰ ਤਿਆਰ ਕਰਕੇ ਤੁਸੀਂ ਡੇਲੀ ਡੇਲੀ ਤੁਸੀਂ ਇੱਕ ਚਮਚ ਤੁਸੀਂ ਉਹਨੂੰ ਲੈਣਾ ਸ਼ੁਰੂ ਕਰ ਦੋਗੇ ਨਾ ਗਰਮ ਪਾਣੀ ਦੇ ਨਾਲ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਹਾਡਾ ਜੇ ਭਾਰ ਰੁਕਿਆ ਹੋਇਆ ਵਾ ਉਹ ਵੀ ਘਟਣਾ ਸ਼ੁਰੂ ਹੋ ਜਾਏਗਾ। ਜੇ ਮਤਲਬ ਤੁਹਾਡਾ ਜਿਹੜਾ ਲੀਵਰ ਆ ਉਹ ਫੈਟੀ ਹੋਇਆ ਵਾ, ਜਾਂ ਫਿਰ ਤੁਹਾਡਾ ਮੈਟਾਬੋਲਿਜ਼ਮ ਜਿਹੜਾ ਸਲੋ ਹੋਇਆ ਪਿਆ ਵਾ ਉਹ ਵੀ ਬਿਲਕੁਲ ਫਾਸਟ ਹੋ ਜਾਏਗਾ ਤੇ ਤੁਹਾਡਾ ਜਿਹੜਾ ਬੋਡੀ weight ਆ ਉਹ ਘਟਣਾ ਆਟੋਮੈਟਿਕ ਹੀ ਸ਼ੁਰੂ ਹੋ ਜਾਏਗਾ ਜੀ। ਉਹ ਕਿਹੜਾ ਚੂਰਨ ਆ, ਉਹਨੂੰ ਕਿਵੇਂ ਤਿਆਰ ਕਰਨਾ, ਉਹਨੂੰ ਤਿਆਰ ਕਰਨ ਲਈ ਸਾਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਪਏਗੀ ਤੇ ਉਹਨੂੰ ਅਸੀਂ ਲੈਣਾ ਕਿਵੇਂ ਆ ਤੇ ਦਿਨ ਦੇ ਵਿੱਚ ਕਿੰਨੀ ਵਾਰ ਲੈਣਾ ਵਾ ਤੇ ਕਿਹੜੇ ਕਿਹੜੇ ਟਾਈਮ ਦੇ ਵਿੱਚ ਅਸੀਂ ਉਹ ਲੈਣਾ ਵਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਪੂਰੀ ਡਿਟੇਲ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਮੈਂ ਇਸੇ ਤਰ੍ਹਾਂ ਦੇ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਦੇਖੋ, ਉਹ ਚੂਰਨ ਨੂੰ ਬਣਾਉਣ ਲਈ ਤੁਹਾਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਪਏਗੀ। ਤੁਹਾਨੂੰ ਉਹ ਚੂਰਨ ਬਣਾਉਣ ਲਈ ਤੁਹਾਨੂੰ ਚਾਰ ਚੀਜ਼ਾਂ ਦੀ ਲੋੜ ਪਏਗੀ ਹਨਾ। ਉਹ ਚੂਰਨ ਬਣਾਉਣਾ ਬਹੁਤ ਹੀ ਸੌਖਾ ਵਾ ਤੇ ਉਹਦੇ ਬਹੁਤ ਹੀ ਜ਼ਿਆਦਾ ਬੈਨੀਫਿਟ ਆ, ਕਿਉਂਕਿ ਉਹ ਚੂਰਨ ਦੇ ਵਿੱਚ ਜਿਹੜੀ ਆਪਾਂ ਚਾਰ ਚੀਜ਼ਾਂ ਆਪਾਂ ਉਹਦੇ ਵਿੱਚ ਮਿਲਾਵਾਂਗੇ ਨਾ ਜੀ, ਉਹ ਚਾਰੇ ਚੀਜ਼ਾਂ ਦੇ ਮਤਲਬ ਵੀ ਅਲੱਗ-ਅਲੱਗ ਬੈਨੀਫਿਟ ਆ ਸਾਡੀ ਬੋਡੀ ਦੇ ਲਈ। ਜਦੋਂ ਉਹ ਚਾਰੇ ਚੀਜ਼ਾਂ ਦੇ ਬੈਨੀਫਿਟ ਮਤਲਬ ਇੱਕ ਚੀਜ਼ ਦੇ ਵਿੱਚ ਆ ਕੇ ਮਿਕਸ ਹੋ ਜਾਣਗੇ, ਤੁਹਾਡਾ ਜਿਹੜਾ ਭਾਰ ਆ ਆਟੋਮੈਟਿਕ ਹੀ ਘਟੇਗਾ ਹੀ ਘਟੇਗਾ। ਦੇਖੋ, ਉਹ ਚੂਰਨ ਨੂੰ ਬਣਾਉਣ ਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਚਾਹੀਦੀ ਹੈ ਤੁਹਾਨੂੰ ਅਜਵਾਇਨ ਚਾਹੀਦੀ ਹੈ ਜੀ। ਤੁਹਾਨੂੰ ਸਭ ਤੋਂ ਪਹਿਲਾਂ ਚਾਹੀਦੀ ਹੈ ਅਜਵਾਇਨ ਚਾਹੀਦੀ ਹੈ ਜੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਹਾਨੂੰ ਚਾਹੀਦਾ ਜੀਰਾ, ਉਸ ਤੋਂ ਬਾਅਦ ਤੁਹਾਨੂੰ ਚਾਹੀਦਾ ਜੀ ਜੀਰਾ, ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਚਾਹੀਦੀ ਹੈ ਸੌਂਫ, ਤੇ ਉਸ ਤੋਂ ਬਾਅਦ ਤੁਹਾਨੂੰ ਚਾਹੀਦਾ ਜੀ ਮੇਥੀ ਦਾਣਾ, ਠੀਕ ਹੈ ਜੀ। ਇਹ ਹੋ ਗਈਆਂ ਚਾਰ ਚੀਜ਼ਾਂ ਹੋ ਗਈਆਂ। ਹੁਣ ਆਪਾਂ ਗੱਲ ਕਰਦੇ ਵੀ ਇਹ ਕਿੰਨਾ ਕਿੰਨਾ ਤੁਸੀਂ ਲੈਣਾ ਵਾ ਨਾ। ਬਹੁਤ ਸਾਰੇ ਮੇਰੇ ਭੈਣ ਭਰਾ ਨੇ, ਜਦੋਂ ਵੀ ਮੈਂ ਕੋਈ ਡਰਿੰਕ ਦੇ ਬਾਰੇ ਤੁਹਾਨੂੰ ਦੱਸਦਾ ਵਾਂ, ਤੁਹਾਡੇ ਸਾਰਿਆਂ ਦੇ ਸਵਾਲ ਇਹੀ ਹੁੰਦੇ ਆ ਕਿ ਵੀਰ ਜੀ ਇਹਨੂੰ ਕਿੰਨੀ ਕਿੰਨੀ ਮਾਤਰਾ ਦੇ ਵਿੱਚ ਲੈਣਾ ਵਾ। ਦੇਖੋ, ਇਹਨੂੰ ਜਿਹੜੇ ਤੁਸੀਂ ਚਾਰ ਚੀਜ਼ਾਂ ਤੁਸੀਂ ਲੈਣੀਆਂ ਨੇ, ਇਹਨਾਂ ਸਾਰਿਆਂ ਦੀ ਮਤਲਬ ਵੀ ਸੇਮ ਮਾਤਰਾ ਦੇ ਵਿੱਚ ਲੈਣਾ ਵਾ। ਮੰਨ ਕੇ ਚੱਲੋ ਜੇ ਤੁਸੀਂ ਅਜਵਾਇਨ 2 ਚਮਚ ਲੈ ਰਹੇ ਹੋ ਹਨਾ, ਤਾਂ ਜੀਰਾ ਵੀ ਤੁਸੀਂ 2 ਚਮਚ ਲਵੋਗੇ ਜੀ।
ਠੀਕ ਹੈ ਜੀ। ਜਿਹੜੀ ਸੌਂਫ ਆ, ਇਹਦੇ ਵੀ ਤੁਸੀਂ 2 ਚਮਚ ਲਓਗੇ। ਜਿਹੜਾ ਮੇਥੀ ਦਾਣਾ ਵਾ, ਇਹਦੇ ਵੀ ਤੁਸੀਂ 2 ਚਮਚ ਲਓਗੇ ਜੀ। ਠੀਕ ਹੈ ਜੀ। ਇਹਨਾਂ 2-2 ਚਮਚ ਲਓਗੇ, ਯਾਨੀ ਕਿ ਚਾਰ ਚੀਜ਼ਾਂ ਦੇ ਤੁਸੀਂ 2-2 ਚਮਚ ਪਾਓਗੇ, ਯਾਨੀ ਕਿ 8 ਚਮਚ ਹੋ ਜਾਣਗੇ ਜੀ। ਠੀਕ ਹੈ ਜੀ। ਹੁਣ ਇਹਦਾ ਜਿਹੜਾ ਚੂਰਨ ਆ, ਉਹਨੂੰ ਤਿਆਰ ਕਿਵੇਂ ਕਰਨਾ ਵਾ? ਤੁਸੀਂ ਕੀ ਕਰਨਾ, ਇੱਕ ਫਰਾਈ ਪੈਨ ਲੈ ਲੈਣਾ ਜੀ। ਠੀਕ ਹੈ ਜੀ। ਇੱਕ ਫਰਾਈ ਪੈਨ ਲੈ ਲੈਣਾ ਤੇ ਉਹਦੇ ਵਿੱਚ ਤੁਸੀਂ ਆਹ ਚਾਰੇ ਚੀਜ਼ਾਂ ਮਿਕਸ ਕਰਕੇ ਰੱਖ ਦੇਣੀ ਹੈ ਤੇ ਇਹਨੂੰ ਤੁਸੀਂ ਹਲਕਾ ਹਲਕਾ ਜਿਹਾ ਤੁਸੀਂ ਇਹਨੂੰ ਭੁੰਨ ਲੈਣਾ। ਇਹ ਚਾਰੇ ਚੀਜ਼ਾਂ ਨੂੰ ਤੁਸੀਂ ਉਦੋਂ ਤੱਕ ਭੁੰਨਣਾ ਵਾ ਜਦੋਂ ਤੱਕ ਇਹਦੇ ਵਿੱਚ ਤੁਹਾਨੂੰ ਬਹੁਤ ਵਧੀਆ ਇੱਕ ਪਿਆਰੀ ਜਿਹੀ ਖੁਸ਼ਬੂ ਨਹੀਂ ਆਉਣੀ ਸ਼ੁਰੂ ਹੋ ਜਾਂਦੀ। ਜਦੋਂ ਇਹਦੇ ਵਿੱਚੋਂ ਖੁਸ਼ਬੂ ਆਉਣੀ ਸ਼ੁਰੂ ਹੋ ਜਾਏਗੀ ਤਾਂ ਸਮਝ ਲਓ ਇਹ ਚੀਜ਼ ਆ ਜਿਹੜੀ ਸਾਡੀ ਮਸਾਲਾ ਵਾ ਜਿਹੜਾ ਸਾਰਾ ਇਹ ਭੁੰਨਿਆ ਗਿਆ। ਹੁਣ ਇਹਨੂੰ ਤੁਸੀਂ ਠੰਡਾ ਕਰ ਲੈਣਾ ਬਿਲਕੁਲ, ਇਹਨੂੰ ਗਰਮ ਨਹੀਂ ਇਹਨੂੰ ਪੀਸਣਾ ਹੈਗਾ, ਇਹਨੂੰ ਬਿਲਕੁਲ ਠੰਡਾ ਕਰ ਲੈਣਾ। ਇਹਨੂੰ ਠੰਡਾ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਇੱਕ ਮਿਕਸੀ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ, ਯਾਨੀ ਕਿ ਇਹਦਾ ਬਰੀਕ ਬਰੀਕ ਨਾ ਪੂਰਾ ਇਹਦਾ ਪਾਊਡਰ ਬਣਾ ਲੈਣਾ, ਇੱਕ ਇਹਦਾ ਪਾਊਡਰ ਜਿਹਾ ਬਣਾ ਲੈਣਾ। ਜਦੋਂ ਇਹਦਾ ਸਾਰਾ ਪਾਊਡਰ ਬਣ ਜਾਏਗਾ ਤੇ ਤੁਸੀਂ ਇਹ ਸਾਰੇ ਮਿਕਸਚਰ ਨੂੰ, ਪਾਊਡਰ ਨੂੰ ਤੁਸੀਂ ਸਟੋਰ ਕਰਕੇ ਰੱਖ ਲਓ। ਇਹਨੂੰ ਤੁਸੀਂ ਸਟੋਰ ਕਿੰਨੇ ਦਿਨ ਲਈ ਕਰਕੇ ਰੱਖ ਸਕਦੇ ਹੋ? ਇਹਨੂੰ 20 ਤੋਂ ਲੈ ਕੇ 25 ਦਿਨ ਤੱਕ ਤੁਸੀਂ, ਯਾਨੀ ਕਿ 1 ਮਹੀਨੇ ਲਈ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਠੀਕ ਹੈ ਜੀ। ਇਹਨੂੰ ਸਟੋਰ ਕਰਕੇ ਰੱਖ ਲੈਣਾ। ਹੁਣ ਆਪਾਂ ਗੱਲ ਕਰਦੇ ਵੀ ਤੁਸੀਂ ਇਹਨੂੰ ਲੈਣਾ ਕਿਵੇਂ ਆ। ਇਹਨੂੰ ਲੈਣ ਦਾ ਤਰੀਕਾ ਦੇਖੋ, ਇਹਨੂੰ ਇੱਕ ਦਿਨ ਦੇ ਵਿੱਚ ਤੁਸੀਂ ਦੋ ਵਾਰ ਲੈਣਾ ਵਾ, ਇੱਕ ਦਿਨ ਦੇ ਵਿੱਚ ਦੋ ਵਾਰ ਲੈਣਾ ਵਾ। ਇੱਕ ਤਾਂ ਤੁਸੀਂ ਲੈਣਾ ਵਾ ਸਵੇਰੇ ਉੱਠਣ ਸਾਰ ਖਾਲੀ ਪੇਟ, ਸਵੇਰੇ ਖਾਲੀ ਪੇਟ ਲਓਗੇ ਜੀ ਤੁਸੀਂ ਇੱਕ ਵਾਰ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਸੀਂ ਜਦੋਂ ਸ਼ਾਮ ਦਾ ਖਾਣਾ ਖਾਓਗੇ, ਜਦੋਂ ਤੁਸੀਂ ਸ਼ਾਮ ਦਾ ਖਾਣਾ ਖਾਣਾ ਵਾ ਉਸ ਤੋਂ ਅੱਧਾ ਘੰਟਾ ਪਹਿਲਾਂ, ਮੰਨ ਕੇ ਚੱਲੋ ਤੁਸੀਂ ਰਾਤ ਨੂੰ 8 ਵਜੇ ਡਿਨਰ ਕਰਦੇ ਹੋ, 8 ਵਜੇ ਤੁਸੀਂ ਰੋਟੀ ਖਾ ਰਹੇ ਹੋ, ਤਾਂ ਤੁਸੀਂ ਠੀਕ ਠੀਕ ਤੁਸੀਂ ਇਹਨੂੰ 7:30 ਵਜੇ, 7:30 ਜਾਂ 7 ਵਜੇ ਤੁਸੀਂ ਇਹਨੂੰ ਲੈ ਲਓਗੇ ਪਾਣੀ ਨੂੰ ਇੱਕ ਗਲਾਸ ਨੂੰ, ਤੇ ਫਿਰ ਤੁਸੀਂ ਰੋਟੀ ਖਾਓਗੇ, ਆਪਣੀ ਜਿਹੜਾ ਡਿਨਰ ਆ ਉਹ ਕਰੋਗੇ। ਠੀਕ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹਨੂੰ ਪੀਣ ਦਾ ਤਰੀਕਾ ਕਿਵੇਂ ਆ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਇੱਕ ਗਲਾਸ ਪਾਣੀ ਦਾ ਲੈਣਾ, ਉਹਨੂੰ ਤੁਸੀਂ ਗਰਮ ਕਰ ਲੈਣਾ। ਗਰਮ ਕਿੰਨਾ ਕਰਨਾ ਵਾ ਤੁਸੀਂ? 50% ਤੋਂ ਲੈ ਕੇ 60% ਤੱਕ ਤੁਸੀਂ ਇਹਨੂੰ ਗਰਮ ਕਰ ਲੈਣਾ। ਠੀਕ ਹੈ ਜੀ। ਪੂਰਾ ਗਰਮ ਨਹੀਂ ਕਰਨਾ ਹੈਗਾ, ਉਬਾਲਣਾ ਨਹੀਂ ਹੈਗਾ, ਇਹਨੂੰ ਹਲਕਾ ਜਿਹਾ ਮਤਲਬ ਕੋਸਾ ਜਿਹਾ ਕਰਨਾ। ਕੋਸਾ ਜਿਹਾ ਕਰਨ ਤੋਂ ਬਾਅਦ ਜਿਹੜਾ ਤੁਸੀਂ ਆਹ ਪਾਊਡਰ ਬਣਾਇਆ ਸੀਗਾ, ਇਹਦਾ ਇੱਕ ਚਮਚ ਤੁਸੀਂ, ਇੱਕ ਮੀਡੀਅਮ ਚਮਚ ਤੁਸੀਂ ਕੱਢ ਕੇ ਇਹਦੇ ਵਿੱਚ ਗਰਮ ਪਾਣੀ ਵਿੱਚ ਤੁਸੀਂ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਦੋ ਚੀਜ਼ਾਂ ਹੋਰ ਐਡ ਕਰਾਂਗੇ। ਇੱਕ ਤਾਂ ਕਰਾਂਗੇ ਇਹਦੇ ਵਿੱਚ ਕਾਲਾ ਨਮਕ। ਕਾਲਾ ਨਮਕ ਇਹਦੇ ਵਿੱਚ ਆਪਾਂ ਪਾਵਾਂਗੇ ਚੁਟਕੀ ਭਰ, ਚੁਟਕੀ ਭਰ ਪਾਵਾਂਗੇ ਥੋੜ੍ਹਾ ਜਿਹਾ। ਠੀਕ ਹੈ ਜੀ। ਕਾਲਾ ਨਮਕ ਪਾਉਂਗੇ ਤੇ ਇਹਦੇ ਵਿੱਚ ਅੱਧਾ ਨਿੰਬੂ, ਅੱਧਾ ਨਿੰਬੂ ਨਿਚੋੜ ਦੋਗੇ ਤੁਸੀਂ। ਠੀਕ ਹੈ ਜੀ। ਨਿੰਬੂ ਨਿਚੋੜ ਕੇ, ਕਾਲਾ ਨਮਕ ਪਾ ਕੇ, ਪਾਊਡਰ ਪਾ ਕੇ ਗਲਾਸ ਗਰਮ ਪਾਣੀ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਚਮਚੇ ਦੇ ਨਾਲ ਹਿਲਾ ਕੇ ਤੁਸੀਂ ਇਹਨੂੰ ਸਵੇਰੇ ਖਾਲੀ ਪੇਟ ਪੀਣਾ ਤੇ ਰਾਤ ਨੂੰ ਖਾਣਾ ਖਾਣ ਤੋਂ ਅੱਧਾ ਘੰਟਾ ਜਾਂ ਫਿਰ 1 ਘੰਟਾ ਪਹਿਲਾਂ ਵੀ ਤੁਸੀਂ ਇਹ ਪਾਣੀ ਨੂੰ ਤੁਸੀਂ ਪੀ ਲੈਣਾ ਵਾ ਜੀ। ਠੀਕ ਹੈ ਜੀ। ਸਵੇਰੇ ਦੇਖੋ, ਜਿਹੜਾ ਤੁਸੀਂ ਰਾਤ ਨੂੰ ਕੁਝ ਖਾਧਾ ਹੋਊਗਾ, ਸਵੇਰੇ ਆਪਣਾ ਜਿਹੜਾ ਖਾਲੀ ਪੇਟ ਹੁੰਦਾ ਵਾ, ਇਹਨੇ ਆਪਣੇ ਮੈਟਾਬੋਲਿਜ਼ਮ ਨੂੰ ਫਾਸਟ ਕਰ ਦੇਣਾ। ਜੇ ਤੁਸੀਂ ਸਵੇਰੇ ਖਾਲੀ ਪੇਟ ਤੁਸੀਂ ਇਹਨੂੰ ਲਓਗੇ, ਬਿਨਾਂ ਬੁਰਸ਼ ਕੀਤੇ ਹੋਏ ਲੈਣਾ। ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਰਾਤ ਨੂੰ ਜਦੋਂ ਖਾਣਾ ਖਾਣ ਤੋਂ ਪਹਿਲਾਂ ਇਹਨੂੰ ਲਓਗੇ, ਕਿਉਂਕਿ ਇਹ ਸਾਡੇ ਬੋਡੀ ਦੇ ਵਿੱਚ ਫੈਟ ਜਿਹੜੀ ਫਾਲਤੂ ਦੀ ਚਰਬੀ ਉਹਨੂੰ ਸਟੋਰ ਨਹੀਂ ਹੋਣ ਦੇਗਾ, ਉਹਨੂੰ ਮਤਲਬ ਵੀ ਮੈਟਾਬੋਲਿਜ਼ਮ ਨੂੰ ਫਾਸਟ ਕਰ ਦੇਗਾ, ਜਿਹਦੇ ਨਾਲ ਸਾਡੀ ਜਿਹੜੀ ਕੈਲਰੀਜ਼ ਆ ਉਹ ਜਲਦੀ ਮਤਲਬ ਬਰਨ ਹੋਣੀਆਂ ਸ਼ੁਰੂ ਹੋ ਜਾਣਗੀਆਂ। ਜਿਹੜੇ ਤੁਹਾਡਾ ਲੀਵਰ ਫੈਟੀ ਆ, ਉਹ ਵੀ ਮਤਲਬ ਵੀ ਬਿਲਕੁਲ ਠੀਕ ਹੋਣਾ ਸ਼ੁਰੂ ਹੋ ਜਾਏਗਾ, ਹਨਾ। ਤੁਹਾਡੀ ਜਿਹੜੀ ਫੈਟ ਆ ਉਹ ਬਹੁਤ ਛੇਤੀ ਮਤਲਬ ਵੀ ਬਰਨ ਹੋਣੀ ਸ਼ੁਰੂ ਹੋ ਜਾਏਗੀ ਜੀ।
ਹੁਣ ਦੇਖੋ, ਜੇ ਤੁਸੀਂ ਇਹਦਾ ਜ਼ਿਆਦਾ ਰਿਜ਼ਲਟ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਉਹਨੂੰ ਧਿਆਨ ਦੇ ਵਿੱਚ ਰੱਖਣਾ ਵਾ। ਜੇ ਮੰਨ ਕੇ ਚੱਲੋ ਤੁਸੀਂ ਮਹੀਨੇ ਦੇ ਵਿੱਚ 5 ਤੋਂ ਲੈ ਕੇ 10 ਕਿੱਲੋ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ, 5 ਤੋਂ 10 ਕਿੱਲੋ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ ਇੱਕ ਮਹੀਨੇ ਦੇ ਵਿੱਚ, ਤਾਂ ਤੁਹਾਨੂੰ ਜਿਹੜੇ ਤਿੰਨ ਚਾਰ ਗੱਲਾਂ ਨੇ ਉਹ ਕਿਹੜੀਆਂ ਨੇ? ਨੰਬਰ 1 ਦੇ ਉੱਤੇ ਹੈਗਾ ਡਾਈਟ। ਡਾਈਟ ਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰਨਾ ਹੀ ਕਰਨਾ ਵਾ। ਨੰਬਰ 2 ਦੇ ਉੱਤੇ ਹੈਗਾ ਵਰਕਆਊਟ। ਵਰਕਆਊਟ ਤੁਸੀਂ 45 ਮਿੰਟ ਤੋਂ ਲੈ ਕੇ 50 ਮਿੰਟ ਜਾਂ 1 ਘੰਟੇ ਤੱਕ ਤੁਸੀਂ ਸਵੇਰੇ ਖਾਲੀ ਪੇਟ ਵਰਕਆਊਟ ਕਰਨਾ ਹੀ ਕਰਨਾ ਵਾ ਜੀ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਤੁਸੀਂ ਕੋਈ ਵੀ ਜੰਕ ਫੂਡ ਨਹੀਂ ਖਾਓਗੇ, ਕੋਈ ਵੀ ਮਤਲਬ ਮਿੱਠੀ ਚੀਜ਼ ਨਹੀਂ ਖਾਓਗੇ, ਨਾ ਚਾਹ ਪੀਓਗੇ ਤੇ ਨਾ ਤੁਸੀਂ ਕੋਈ ਤਲੀ ਹੋਈ ਚੀਜ਼ ਖਾਓਗੇ, ਸਮੋਸਾ, ਬ੍ਰੈਡ ਪਕੌੜਾ, ਕੁਛ ਵੀ ਇੱਦਾਂ ਦੀ ਚੀਜ਼ ਹੈ ਜਿਹੜੀ ਤੁਸੀਂ ਨਹੀਂ ਖਾਓਗੇ। ਤੇ ਉਸ ਤੋਂ ਬਾਅਦ ਤੁਸੀਂ ਦਿਨ ਦੇ ਵਿੱਚ 3 ਤੋਂ ਲੈ ਕੇ 4 ਲੀਟਰ ਪਾਣੀ, ਦਿਨ ਦੇ ਵਿੱਚ ਤੁਸੀਂ 3 ਤੋਂ 4 ਲੀਟਰ ਪਾਣੀ ਹੈ ਜਿਹੜਾ ਤੁਸੀਂ ਡੇਲੀ ਪੀਓਗੇ ਹੀ ਪੀਓਗੇ, ਹੌਲੀ ਹੌਲੀ ਕਰਕੇ, ਇੱਕ ਇੱਕ ਗਲਾਸ ਕਰਕੇ, ਠੀਕ ਹੈ ਜੀ। ਤੁਸੀਂ ਆਹ ਤਿੰਨ ਚਾਰ ਚੀਜ਼ਾਂ ਨੂੰ ਫੋਲੋ ਕਰ ਲਓ ਤੇ ਤੁਸੀਂ ਆਹ ਪਾਣੀ ਪੀਣਾ ਸ਼ੁਰੂ ਕਰ ਲਓ ਤੇ ਤੁਹਾਡਾ ਭਾਰ ਦੇਖਿਓ ਇੱਕ ਮਹੀਨੇ ਦੇ ਵਿੱਚ 5 ਤੋਂ ਲੈ ਕੇ 10 ਕਿੱਲੋ ਬੜੇ ਆਰਾਮ ਨਾਲ ਘਟਣਾ ਸ਼ੁਰੂ ਹੋ ਜਾਏਗਾ ਜੀ। ਜਿਹੜੇ ਮੇਰੇ ਕਲਾਇੰਟ ਨੇ, ਜਿਹੜੇ ਮੇਰੇ ਕੋਲ ਡਾਈਟ ਪਲਾਨ ਵਗੈਰਾ ਬਣਵਾਉਂਦੇ ਨੇ ਭਾਰ ਘਟਾਉਣ ਨੂੰ ਲੈ ਕੇ, ਉਹਨਾਂ ਨੂੰ ਮੈਂ ਇਹ ਪਾਣੀ ਦੇ ਬਾਰੇ ਦੱਸਦਾ ਹੁੰਨਾ। ਹਰੇਕ ਬੰਦੇ ਨੂੰ ਮਤਲਬ ਵੀ ਉਹਦੀ ਏਜ, weight, height, ਉਹਦੇ ਅਕੋਰਡਿੰਗ ਦੱਸਦਾ ਹੁੰਨਾ ਵੀ ਤੁਸੀਂ ਇਹ ਪਾਣੀ ਨੂੰ ਲਵੋ ਤੇ ਜਿਹੜੀ ਡਾਈਟ ਆ ਉਹਨੂੰ ਸਟ੍ਰਿਕਟਲੀ ਫੋਲੋ ਕਰ ਲਿਓ, ਤੁਹਾਡਾ ਜਿਹੜਾ ਭਾਰ ਹੈ 101% ਘਟੇਗਾ ਹੀ ਘਟੇਗਾ। ਜਿਹੜੇ ਮੇਰੇ ਕਲਾਇੰਟ ਨੇ ਜਿਨ੍ਹਾਂ ਨੇ ਮਹੀਨੇ ਦੇ ਵਿੱਚ 5 ਕਿੱਲੋ ਤੋਂ ਲੈ ਕੇ 10 ਕਿੱਲੋ ਤੱਕ ਉਹਨਾਂ ਨੇ ਭਾਰ ਘਟਾਇਆ ਵਾ, ਉਹਨਾਂ ਨੇ ਅਲੱਗ-ਅਲੱਗ ਤਰ੍ਹਾਂ ਦੇ ਪਾਣੀ ਦੱਸਦਾ ਉਹਨਾਂ ਤੇ ਉਹ ਡਾਈਟ ਨੂੰ ਫੋਲੋ ਕਰਦੇ ਨੇ ਤੇ ਉਹਨਾਂ ਨੇ ਮਹੀਨੇ ਦੇ ਵਿੱਚ 5 ਤੋਂ 10 ਕਿੱਲੋ ਭਾਰ ਜਿਹੜਾ ਉਹ ਘਟਾ ਲਿਆ। ਜਿਹੜਾ ਭਾਰ ਘਟਾਉਣ ਦੇ ਲਈ ਤੁਹਾਡਾ ਜਿਹੜਾ ਡਾਈਟ ਆ ਉਹ ਸਭ ਤੋਂ ਤਗੜੀ ਚੀਜ਼ ਆ। ਡਾਈਟ ਦੇ ਨਾਲ ਹੀ ਤੁਹਾਡਾ ਜਿਹੜਾ ਭਾਰ ਆ ਘਟਣਾ ਵਾ, ਉਹਦਾ ਭਾਰ ਆ ਜਿਹੜਾ ਤੁਹਾਡਾ ਨਹੀਂ ਘਟਣਾ ਹੈਗਾ। ਜਿਹੜੇ ਆਪਾਂ ਇਹ ਪਾਣੀ ਦੀ ਗੱਲ ਕਰਦੇ ਆ, ਇਹ ਪਾਣੀ ਦਾ ਤੁਹਾਡਾ ਫਾਇਦਾ ਹੈਗਾ ਹੀ ਆ। ਇਹ ਮਤਲਬ ਕੀ ਹੈ ਕਿ ਤੁਹਾਡੇ ਜਿਹੜੇ ਭਾਰ ਘਟਾਉਣ ਦੇ ਪ੍ਰੋਸੈਸ ਨੂੰ ਥੋੜ੍ਹਾ ਜਿਹਾ ਤੇਜ਼ ਕਰ ਦਿੰਦਾ, ਠੀਕ ਹੈ। ਜੇ ਕਈਆਂ ਦਾ ਤੁਹਾਡਾ ਭਾਰ ਸਲੋ ਸਲੋ ਘਟਦਾ ਪਿਆ ਡਾਈਟ ਦੇ ਨਾਲ, ਜਦੋਂ ਤੁਸੀਂ ਇਹ ਪਾਣੀ ਪੀਣਾ ਸ਼ੁਰੂ ਕਰੋਗੇ ਤੁਹਾਡਾ ਮੈਟਾਬੋਲਿਜ਼ਮ ਨੂੰ ਹੋਰ ਫਾਸਟ ਕਰ ਦੇਗਾ, ਯਾਨੀ ਕਿ ਤੁਹਾਡੀ ਮਤਲਬ ਵੀ ਭਾਰ ਜਲਦੀ ਘਟਣਾ ਸ਼ੁਰੂ ਹੋ ਜਾਏਗਾ, ਹਨਾ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਭਾਰ ਘਟਾਉਣ ਦੇ ਲਈ ਆਪਣਾ ਡਾਈਟ ਪਲਾਨ ਜਿਹੜਾ ਉਹ ਬਣਵਾਉਣਾ ਚਾਹੁੰਦਾ ਮੇਰੇ ਕੋਲੋਂ ਪਰਸਨਲੀ, ਤਾਂ ਤੁਸੀਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਆਪਣੇ ਲਈ ਡਾਈਟ ਪਲਾਨ ਜਿਹੜਾ ਉਹ ਭਾਰ ਘਟਾਉਣ ਦੇ ਲਈ ਮੇਰੇ ਕੋਲੋਂ ਬਣਵਾ ਸਕਦੇ ਹੋ ਜੀ। ਜਿਹੜਾ ਭਾਰ ਘਟਾਉਣ ਦਾ ਡਾਈਟ ਪਲਾਨ ਹੈ ਜੀ, ਉਹ ਬੰਦੇ ਦੀ ਏਜ, weight, height ਤੇ ਉਹ ਡੇਲੀ ਦੀ ਐਕਟੀਵਿਟੀ ਨੂੰ ਦੇਖ ਕੇ ਤਿਆਰ ਕੀਤਾ ਜਾਂਦਾ ਵਾ, ਜਿਹਦੇ ਨਾਲ ਮਤਲਬ ਵੀ ਤੁਹਾਨੂੰ ਜਿਹੜਾ ਉਹ ਜ਼ਿਆਦਾ ਰਿਜ਼ਲਟ ਮਿਲਦਾ ਵਾ। ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਭਰਾ ਮਤਲਬ ਵੀ ਆਪਣਾ ਭਾਰ ਘਟਾਉਣ ਨੂੰ ਲੈ ਕੇ ਡਾਈਟ ਪਲਾਨ ਬਣਵਾਉਣਾ ਚਾਹੁੰਦਾ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਸੰਪਰਕ ਕਰ ਸਕਦਾ ਤੇ ਆਪਣਾ ਡਾਈਟ ਪਲਾਨ ਜਿਹੜਾ ਉਹ ਬਣਵਾ ਸਕਦਾ ਜੀ। ਤੇ ਇਹ ਪਾਣੀ ਤੁਸੀਂ ਪੀ ਸਕਦੇ ਹੋ, ਇਹਦਾ ਨੁਕਸਾਨ ਕੋਈ ਨਹੀਂ ਹੈਗਾ, ਇਹਦਾ ਫਾਇਦਾ ਹੀ ਫਾਇਦਾ ਵਾ ਜੀ। ਹਾਂਜੀ, ਇਹ ਪਾਣੀ ਨੂੰ ਕੌਣ ਨਹੀਂ ਪੀ ਸਕਦੇ? ਇਹ ਪਾਣੀ ਨੂੰ ਦੇਖੋ, ਜੇ ਅਗਰ ਕੋਈ ਮੇਰੀ ਭੈਣ ਜਿਹੜੀ ਪ੍ਰੈਗਨੈਂਟ ਆ ਉਹ ਨਹੀਂ ਪੀ ਸਕਦੀ ਹੈਗੀ, ਜਾਂ ਫਿਰ ਕੋਈ ਜਿਹੜੀ ਮੇਰੀ ਭੈਣ ਆ ਆਪਣੇ ਬੱਚੇ ਨੂੰ, ਬੇਬੀ ਨੂੰ ਫੀਡ ਦਿੰਦੀ ਆ ਨਾ, ਦੁੱਧ ਵਗੈਰਾ ਪਿਲਾਉਂਦੀ ਆ, ਉਹ ਵੀ ਇਹ ਪਾਣੀ ਨੂੰ ਨਹੀਂ ਪੀ ਸਕਦੀ। ਬਾਕੀ ਸਾਰੇ ਇਹ ਪਾਣੀ ਨੂੰ ਜਿਹੜੇ ਮਤਲਬ ਵੀ ਪੀ ਸਕਦੇ ਆ, ਇਹਦਾ ਨੁਕਸਾਨ ਕੋਈ ਨਹੀਂ, ਫਾਇਦਾ ਹੀ ਫਾਇਦਾ ਵਾ ਜੀ। ਤੇ ਇਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਹੈਲਪ ਕਰੇਗਾ। ਤੇ ਤੁਸੀਂ ਜਿਹੜੀ ਮੈਂ ਤੁਹਾਨੂੰ ਚਾਰ ਚੀਜ਼ਾਂ ਦੱਸੀਆਂ ਨੇ, ਤੁਸੀਂ ਉਹਨੂੰ ਫੋਲੋ ਕਰ ਲਓ ਤੇ ਇਹ ਪਾਣੀ ਪੀਣਾ ਸ਼ੁਰੂ ਕਰ ਦਿਓ, ਤੁਹਾਡਾ ਜਿਹੜਾ ਭਾਰ 101% ਜਿਹੜਾ ਉਹ ਘਟੇਗਾ ਹੀ ਘਟੇਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।